ਮੇਰਾ ਨਾਮ ਰਾਜੀਵ ਕੁਮਾਰ ਜੀ।
ਤੁਹਾਡੀ ਦੁਕਾਨ ਦਾ ਕੀ ਨਾਮ ਆ?
ਮੇਰੀ ਦੁਕਾਨ ਦਾ ਨਾਮ ਹੈ ਮਾਨ ਮੋਬਾਇਲ ਰਿਪੇਅਰ।
ਤੁਹਾਡੀ ਦੁਕਾਨ ਸਰ ਹੈ ਕਿੱਥੇ?
ਮੇਰੀ ਦੁਕਾਨ ਲਲਹੇੜੀ ਰੋਡ ਚੌਂਕ ਦੇ ਵਿੱਚ ਪੈ ਰਹੀ ਹੈ ਬਿਲਕੁਲ।
ਤੇ ਸਰ, ਤੁਹਾਡੇ ਨਾਲ ਕੀ ਹੋਇਆ?
ਮੇਰੇ ਕੋਲ ਸ਼ੁੱਕਰਵਾਰ ਨੂੰ ਮੈਂ ਦੁਕਾਨ ਦਾ ਸ਼ੀਸ਼ਾ ਲੌਕ ਕਰਕੇ ਬੁੱਕ ਮਾਰਕੀਟ ਤੱਕ ਗਿਆ ਸੀ।
ਹਾਂਜੀ।
ਜਸਟ ਉਸ ਤੋਂ 25 ਜਾਂ 30 ਮਿੰਟ ਬਾਅਦ ਮੈਂ ਦੁਕਾਨ ਤੇ, 25 ਕੁ ਮਿੰਟ ਬਾਅਦ ਦੁਕਾਨ ਤੇ ਵਾਪਸ ਆ ਗਿਆ।
ਹਾਂਜੀ।
ਆ ਕੇ ਦੇਖਿਆ ਤਾਂ ਮੇਰੀ ਦੁਕਾਨ ਦਾ ਸ਼ੀਸ਼ਾ ਖੁੱਲ੍ਹਾ ਸੀਗਾ।
ਅੱਛਾ ਜੀ।
ਤਾਂ ਉਸ ਤੋਂ ਦੌਰਾਨ ਮੈਂ ਜਦੋਂ ਅੰਦਰ ਆਇਆ ਤਾਂ ਪਤਾ ਲੱਗਿਆ ਮੇਰੇ ਸਾਰੇ ਦਰਾਜ ਖੁੱਲ੍ਹੇ ਹੋਏ ਸੀਗੇ।
ਹਾਂਜੀ।
ਤੇ ਦਰਾਜ ਦੇ ਵਿੱਚੋਂ ਪੈਸੇ ਤੇ ਮੇਰਾ ਪਰਸ, ਡਾਕੂਮੈਂਟ ਸਾਰਾ ਕੁਝ ਗਾਇਬ ਸੀਗਾ।
ਤੇ ਸਰ, ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ?
ਤਕਰੀਬਨ ਮੇਰਾ ਪਰਸ ਦੇ ਵਿੱਚ ਸੀਗਾ 7000 ਰੁਪਏ ਪਰਸ ਦੇ ਵਿੱਚ ਸੀਗਾ, ਤੇ ਬਾਕੀ ਕੈਸ਼ ਜੋ ਡੇਲੀ ਆਪਾਂ ਸੇਲ ਕਰਦੇ ਆ ਉਹ ਪਈ ਸੀ 12,000 ਰੁਪਏ ਨੀਅਰ ਅਬਾਊਟ ਉਹ ਸੀਗਾ। ਮਤਲਬ ਤਕਰੀਬਨ 20,000 ਰੁਪਏ ਨੀਅਰ ਅਬਾਊਟ, 14, 19-20 ਹਜ਼ਾਰ ਰੁਪਏ ਦੇ ਨੀਅਰ ਅਬਾਊਟ ਜਿਹੜਾ ਸੀਗਾ ਕੈਸ਼ ਉਹ ਪਿਆ ਸੀ।
ਤੇ ਸਰ, ਮਤਲਬ ਤੁਹਾਡੇ ਦੁਕਾਨ CCTV ਕੈਮਰੇ ਲੱਗੇ ਹੋਏ ਨੇ?
ਨਹੀਂ, ਮੇਰੀ ਦੁਕਾਨ 'ਚ ਤਾਂ ਨਹੀਂ ਲੱਗੇ ਹੋਏ, ਪਰ ਅਸੀਂ ਨਾਲ ਦੀ ਦੁਕਾਨ, ਮੇਰੇ ਕੋਲ ਬਿਲਕੁਲ ਨਾਲ ਦੀ ਦੁਕਾਨ ਹੈਗੀ ਹੈ, ਉਹਦੇ ਬਾਹਰ CCTV ਕੈਮਰੇ ਲੱਗੇ ਨੇ।
ਹਾਂਜੀ।
ਉਹ ਤੋਂ ਅਸੀਂ ਫੁਟੇਜ ਦੇਖੀ ਹੈ।
ਹਾਂਜੀ।
ਉਹਦੇ ਵਿੱਚ ਦੋ ਬੰਦੇ ਨੇ, ਇੱਕ ਬੰਦਾ ਸਕੂਟੀ ਦੇ ਉੱਤੇ ਬਾਹਰ ਬੈਠਾ ਹੈ, ਹੈਲਮਟ ਦਿੱਤਾ ਹੋਇਆ ਜਿਹਦੇ, ਤੇ ਇੱਕ ਬੰਦਾ ਦੁਕਾਨ ਦੇ ਵਿੱਚ ਅੰਦਰ ਆ ਕੇ ਸਾਰਾ ਕੰਮ ਕਰ ਰਿਹਾ ਹੈ।
ਹਾਂਜੀ। ਤੇ ਸਰ, ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਹੈਗੀ ਹੈ ਜੀ ਤਕਰੀਬਨ 23 ਤਰੀਕ ਨੂੰ ਸ਼ਾਮੀ 4:15 ਵਜੇ।
ਤੇ ਸਰ, ਇਹਦੀ ਕੰਪਲੇਂਟ ਵਗੈਰਾ ਲਿਖਾਈ ਕੋਈ?
ਹਾਂ, ਬਿਲਕੁਲ, ਮੈਂ ਕੰਪਲੇਂਟ ਲਿਖਾ ਚੁੱਕਿਆ ਜੀ ਇਹਦੀ ਸਿਟੀ 1 ਦੇ ਵਿੱਚ।
ਹਾਂਜੀ।
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਹਾਂ ਵੀ ਜੋ ਮੇਰਾ ਨੁਕਸਾਨ ਹੋਇਆ ਉਹ ਮੈਨੂੰ ਮਿਲਿਆ ਜਾਵੇ, ਜਿੰਨਾ ਵੀ ਹੋਇਆ, ਮੇਰੇ ਡਾਕੂਮੈਂਟਸ ਹੋਏ ਨੇ, ਜੋ ਵੀ ਮਤਲਬ ਕੈਸ਼ ਦਾ ਹੋਇਆ।